ਤਾਂ ਜੇ ਟੱਟੀ ਲੱਗੀ ਹੋਈ ਹੈ ਮਾਤਾ ਜੀ ਤੇ ਇੰਨੇ ਹੱਥਾਂ ਦੇ ਨਾਲ ਹੀ ਮਾਤਾ ਰੋਟੀ ਖਾਂਦੀ ਹੈ ਕੋਈ ਨਾ ਕੁਝ ਬਾਪੂ ਕੌਲੀ ਚ ਪਾ ਦਿੰਦਾ ਮਾੜਾ ਮੋਟਾ ਤੇ ਆ ਸੁੱਕੀਆਂ ਰੋਟੀਆਂ ਪਈਆਂ ਦੇਖੋ ਜਿਹੜੀਆਂ ਐ ਪਾਪੜ ਬਣੀਆਂ ਪਈਆਂ ਪਾਪੜ ਸ਼ਰਮ ਆ ਰਹੀ ਆ ਕਮਰਾ ਸਾਰਾ ਲੈਟਰੀਨ ਨਾਲ ਗੰਦ ਨਾਲ ਭਰਿਆ ਪਿਆ ਮੰਜੇ ਦੇ ਥੱਲੇ ਮੰਜੇ ਦੇ ਉੱਪਰ ਪਿੱਛੇ ਅੱਗੇ ਸਾਰੇ ਪਾਸੇ ਗੰਦੀ ਗੰਦ ਪਿਆ ਕੜਾਈਆਂ ਪਿੱਛੇ ਲੈਟਰੀਨ ਦਾ ਭਰਿਆ ਪਿਆ ਇਹਦੇ ਆਹੀ ਭਾਂਡੇ ਆ ਕਦੇ ਤੋਤੇ ਨਹੀਂ ਗੇ ਆ ਪਾਣੀ ਆ ਤੁਸੀਂ ਦੇਖੋ ਮੱਛਰ ਨਾਲ ਭਰਿਆ ਪਿਆ ਜਿਹੜਾ ਪਿੰਦੀ ਆ ਇਹ ਪਾਣੀ ਮਾਤਾ ਨੇ ਸਿਰ ਦੇ ਥੱਲੇ ਸਹਰਾਣਾ ਨਹੀਂ ਰੱਖਿਆ ਹੋਇਆ ਮਾਤਾ ਪਰਮਜੀਤ ਕੌਰ ਜੀ ਦੇ ਸਿਰ ਦੇ ਥੱਲੇ ਇੱਕਾ ਜਟਾਵਾਂ ਦਾ ਸਹਰਾਣਾ ਬਣਿਆ ਹੋਇਆ ਆ ਦੇਖੋ ਜਟਾਵਾਂ ਦਾ ਸੱਤ ਤਾਂ ਝੱਗੇ ਪਾਏ ਹੋਇਆ ਉਹਦੇ ਸੱਤ ਝੱਗੇ ਕਿੰਨੀ ਗਰਮੀ ਨੇ ਝੱਕ ਗਈ ਹੁਣ ਮਈ ਜੂਨ ਚ ਅਦਾ ਤੂੰ ਬਹੁਤ ਵੱਡਾ ਪਾਪ ਕਮਾਈ ਜੰਨੇ ਆ ਤੂੰ ਆਪ ਪਿੰਡ ਦੇ ਤੁਰੇ ਫਿਰਦਾ ਸਾਰਾ ਕੁਝ ਠੀਕ ਹੈ ਨਾ ਉਹ ਨਾ ਧੋਨਾ ਵਧੀਆ ਕੱਪੜੇ ਪਾਏ ਆ ਯਾਰ ਇਹਨੂੰ ਵੀ ਕਰੇ ਫੜ ਕੇ ਨਿਮਾਰੇ ਧੱਗੇ ਨਾਲ ਹੀ ਨਿਮਾ ਦੇ ਤੀ ਦੇਖੋ ਦੋਨੇ ਭਰਾ ਤੁਰੇ ਫਿਰਦੇ ਆ ਐ ਨਹੀਂ ਵੀ ਇਹ ਕੋਈ ਅਪਾਹਜ ਨੇ ਤੇ ਜਿਹੜੀ ਲੇਡੀ ਇਹਨਾਂ ਨੂੰ ਰੋਟੀ ਦਿੰਦੀ ਰਹੀ ਆ ਜਿਹੜੀ ਨੇੜੀ ਨੂੰ ਇਹ ਕਹਿੰਦੇ ਆ ਬਾਈ ਹੁਣੀ ਵੀ ਇੱਥੇ ਬਾਹਰ ਫਿਰਦੀ ਸੀ ਤੇ ਅਸੀਂ ਇਹਨੂੰ ਆਪਣੇ ਘਰੇ ਲੈ ਆਏ ਤੇ ਘਰੇ ਲਿਆ ਕੇ ਰੱਖ ਲਿਆ ਤੇ ਰੋਟੀ ਲਾਉਣ ਲੱਗ ਗਈ ਸਾਡੀ ਤੇ ਅੱਜ ਉਹ ਨਰਕ ਕੱਟੀ ਜਾਂਦੇ ਆ ਕੋਈਕਾ ਜਾਨਵਰ ਵੀ ਨਹੀਂ ਆ ਰਹਿਂਦਾ ਜਿਵੇਂ ਮਾਤਾ ਇੰਦਾਂ ਨੇ ਰੱਖੀ ਹੋਈ ਆ ਆਪਣੀ ਲੈਟਰਨ ਖਾਈ ਜਾਂਦੀ ਆ ਆਪਣੀ ਟੱਟੀ ਖਾਈ ਜਾਂਦੀ ਆ ਮਾਂ ਬਈ ਵੀ ਇਸ ਔਰਤ ਦੇ ਕਰਮ ਦੇਖੋ ਪਤਾ ਨਹੀਂ ਕਿੱਥੇ ਜੰਮੀ ਸੀ ਵਿਚਾਰੀ ਪਲੀਜ਼ ਇਹਨੂੰ ਜੇ ਕੋਈ ਪਛਾਣਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਸਾਡੇ ਨੰਬਰਾਂ ਦੇ ਉੱਪਰ ਸਾਡੇ ਨੰਬਰ 978030077 82848 ਤੇ 0077 ਮਾਤਾ ਘਰ ਤੋਂ ਘਰ 20 ਸਾਲ ਹੋ ਗਏ ਨਾ ਮੈਂ ਟਾਈਮ ਲਓ ਜਰਾ ਨੰਨਾ ਤੇ ਫੋਨ ਇਹਨਾਂ ਦੇ ਘਰ ਵਾਲਿਆਂ ਬਹੁਤ ਧੀਰੇ ਪਰਿਵਾਰ ਵਿੱਚ ਰਹ ਆ ਆ ਤਨਾ ਬੈਠਣਾ ਮੈਂ ਉੱਧਰ ਬੈਠਣ ਲੱਗ ਗਿਆ ਨਾ ਗੈਂਦ ਬਜਾਉਟ ਉਹ ਵੀ ਨਾ ਕਿ ਐਕਸਟ੍ਰੀਮ ਚੱਲਣਾ ਵੈਕੁਰ ਜੀ ਦਾ ਖਾਲਸਾ ਵੈਕੁਰ ਜੀ ਦੀ ਫਤਿਹ ਜੀ ਅਸੀਂ ਆਏ ਆ ਜੀ ਅੱਜ ਪਟਿਆਲਾ ਜ਼ਿਲ੍ਹਾ ਤੇ ਰਾਜਪੁਰਾ ਤਹਿਸੀਲ ਆ ਜੀ ਤੇ ਇੱਥੇ ਆ ਇੱਕ ਘਰ ਆ ਜਿਹੜਾ ਕਿ ਉਹ ਜਿਹੜਿਆ ਹੈ ਘਰ ਜਿਵੇਂ ਹੁੰਦਾ ਉਦਾਂ ਦਾ ਹੋਇਆ ਵਿਆਹ ਘਰ ਪਿੰਡ ਕਿਹੜਾ ਬਾਈ ਇਹ ਸੰਧਾਰਸੀ ਹੈ ਜੀ ਹੈ ਸੰਧਾਰਸੀ ਸੰਧਾਰਸੀ ਪਿੰਡ ਆ ਜੀ ਸੰਧਾਰਸੀ ਤੇ ਸੰਧਾਰਸੀ ਪਿੰਡ ਦੇ ਵਿੱਚ ਤੁਸੀਂ ਦੇਖੋ ਕਿ ਮੇ ਤੋੜੇ ਵਗੈਰਾ ਪਾਣੀ ਉੱਲੀ ਲੱਗੀ ਪਈ ਆ ਸਾਰੇ ਆ ਬਾਲ ਨਹੀਂ ਬਾਲਣ ਪਿਆ ਤੇ ਗੰਦੇ ਬਿਸਤਰੀ ਟੁੱਟੇ ਹੋਏ ਮੰਜੇ ਤੇ ਇਸ ਘਰ ਦੇ ਵਿੱਚ ਬਾਪੂ ਤੇ ਬਾਪੂ ਦੀ ਘਰ ਵਾਲੀ ਤੇ ਇੱਕ ਬਾਪੂ ਦਾ ਭਰਾ ਰਹਿੰਦੇ ਆ ਤੇ ਜਿਹੜੀ ਬਾਪੂ ਦੀ ਘਰ ਵਾਲੀ ਆ ਉਹਦੀ ਹਾਲਤ ਇਨੀ ਬੁਰੀ ਆ ਉਹ ਵਾਹਗਰੂ ਇਹ ਕੋਕਵੇਂ ਮਲ ਮੂਤਰ ਦੇ ਨਾਲ ਲਿਬੜੀ ਬਾਪੂ ਸਫਾਈ ਵੀ ਨਹੀਂ ਕਰਦਾ ਕੱਪੜੇ-ਕੁੱਪੜੇ ਵੀ ਨਹੀਂ ਸਾਫ਼ ਕਰਦੇ ਤੁਸੀਂ ਜਾਇਦੇ ਕਰਾਉਂਦੇ ਨਹੀਂ ਹਾ ਜੀ ਕੀ ਨਾਮ ਹੈ ਦਾ ਪਰਮਜੀਤ ਆ ਜੀ ਪਰਮਜੀਤ ਮਾਤਾ ਕੁੜੇ ਪਰਮਜੀਤ ਸਤਸ੍ਰੀਕਾਲ ਕੁੜੇ ਪਰਮਜੀਤ ਦਾ ਤੈਨੂੰ ਸਤਵੀਰ ਆਈ ਹੈ ਮਿਲਣਾ ਇਹ ਭੈਣ ਦਾ ਨਾਮ ਸਤਵੀਰ ਆ ਠੀਕ ਹੋ ਮਾਤਾ ਤੁਸੀਂ ਦੇਖੋ ਜੀ ਆ ਟੱਟੀ ਨਾਲ ਲੱਪੜੇ ਹੋਏ ਹੱਥ ਆ ਆ ਟੱਟੀ ਨਾਲ ਅੱਥਾਏ ਟੱਟੀ ਲੱਗੀ ਹੋਈ ਹੈ ਮਾਤਾ ਦੇ ਤੇ ਇੰਨੇ ਹੱਥਾਂ ਦੇ ਨਾਲ ਹੀ ਮਾਤਾ ਰੋਟੀ ਖਾਂਦੀ ਹੈ ਕੋਈ ਨਾ ਕੋਈ ਬਾਪੂ ਕੋਲੀ ਚ ਪਾ ਦਿੰਦਾ ਮਾੜਾ ਮੋਟਾ ਤੇ ਆ ਸੁੱਕੀਆਂ ਰੋਟੀਆਂ ਪਈਆਂ ਦੇਖੋ ਜਿਹੜੀਆਂ ਐ ਪਾਪੜ ਬਣੀਆਂ ਪਈਆਂ ਪਾਪੜ ਤੇ ਇਹੀ ਰੋਟੀਆਂ ਖਾਂਦੀ ਹੈ ਵਿਚਾਰੀ ਤੇ ਆ ਬਾਲਾਂ ਦੀਆਂ ਜਟਾਵਾਂ ਸਿਰ ਦੇ ਥੱਲੇ ਸਹਰਾਣਾ ਰੱਖਣ ਦੀ ਲੋੜ ਨਹੀਂ 1 ਮਿੰਟ ਬਾਅਦ ਦੇਖਣਾ ਹੀ ਆ ਦੇਖਣਾ ਹੀ ਆ ਮਾਂ ਦੇਖਣਾ ਹੀ ਆ ਮਾਂ ਦੇਖਣਾ ਹੀ ਦੇਖੋ ਆ ਜਟਾਵਾਂ ਕਿੱਡੀਆਂ ਕਿੱਡੀਆਂ ਵਾਂ ਥੱਲੇ ਸਿਰ ਦੇ ਰੱਖੀਆਂ ਤਿਆ ਗਰਮੀਆਂ ਹੁਣ ਦੇਖੋ ਕਿੰਨੀਆਂ ਨੰਨਕੀ ਗਈਆਂ ਕੋਟੀ ਪਾਈ ਹੋਈ ਹੈ ਮਾਤਾ ਦੇ ਇੱਕ ਇੱਕ ਆ ਝੱਗਾ ਪਾਇਆ ਹੈ ਇੱਕ ਫਿਰ ਦੋ ਫਿਰ ਤਿੰਨ ਫਿਰ ਚਾਰ ਪੰਜ ਬਾਤ ਕਰਾ 6 ਮਤਲਬ ਸੱਤ ਝੱਗੇ ਪਾਏ ਹੋਏ ਆ ਮਾਤਾ ਦੇ ਤੇ ਸਲਵਾਰਾਂ ਦੇਖੋ ਤੁਸੀਂ ਪਤਾ ਹੀ ਨਹੀਂ ਕਿੰਨੀਆਂ ਆ ਆ ਕੀ ਬੰਨਿਆ ਹੋਇਆ ਵਾ ਕੱਪੜਾ ਨਾ ਟਿਕਾ ਨਾ ਦੇਖੋ ਤੁਸੀਂ ਕੱਪੜੇ ਸਰਵਾਰਾਂ ਤਾਂ ਪਤਾ ਹੀ ਨਹੀਂ ਕਿੰਨੀਆਂ ਪਾਈਆਂ ਹੋਈਆਂ ਨੇ ਤੇ ਪੈਰਾਂ ਦੇ ਨੋਹ ਓਹੋ ਆ ਕੀੜੀਆਂ ਦੇਖੋ ਪਹਿਲਾਂ ਕੋਈ ਨਾ ਦੇਖਦੇ ਆ ਆ ਕੀੜੀਆਂ ਦੇਖੋ ਜੀ ਦੇਖੋ ਖੰਡ ਪਈ ਹੈ ਮਾਤਾ ਦੇ ਪੈਰਾਂ 'ਚ ਤੇ ਆ ਕੀੜੀਆਂ ਸਾਰੇ ਲੜੀ ਜਾਂਦੀਆਂ ਕੀੜੀਆਂ ਪਤਾ ਨਹੀਂ ਇਹਦੇ ਦੰਦੀ ਨਹੀਂ ਵੱਟਦੀਆਂ ਜਾਂ ਇਹਨੂੰ ਪਤਾ ਹੀ ਨਹੀਂ ਲੱਗਦਾ ਵਿਚਾਰੀ ਨੂੰ ਤੇ ਆ ਦੇਖੋ ਪੈਰ ਦੇਖੋ ਗਲੇ ਪਏ ਆ ਪੈਰ ਸਾਰੇ ਥੱਲਿਓ ਆ ਵਿੱਚੋਂ ਦੇਖੋ ਬਾਪੂ ਯਾਰ ਅਦਾ ਤੂੰ ਬਹੁਤ ਵੱਡਾ ਪਾਪ ਕਮਾਈ ਜੰਨੇ ਆ ਤੂੰ ਆ ਪਿੰਡ ਦੀ ਤੁਰੇ ਫਿਰਦਾ ਸਾਰਾ ਕੁਝ ਠੀਕ ਆ ਨਾ ਉਹ ਨਾ ਧੋਨਾ ਵਧੀਆ ਕੱਪੜੇ ਪਾਏ ਆ ਯਾਰ ਇਹਨੂੰ ਵੀ ਕਰੇ ਫੜ ਕੇ ਨਿਮਾਰੇ ਧੱਕੇ ਨਾਲ ਹੀ ਨਿਮਾ ਦੇ ਪ੍ਰੇਮ ਸਿੰਘ ਕੀ ਹਾਲਤ ਬਣਾਈ ਪਈ ਆ ਯਾਰ ਤੂੰ ਵਿਆਹ ਕੇ ਲਿਆਇਆ ਸੀ ਇਹਨੂੰ ਤੈਨੂੰ ਅੱਧ ਸਹੁਰਿਆਂ ਦਾ ਵੀ ਨਹੀਂ ਪਿੰਡ ਪਤਾ ਕਿਹੜਾ ਪਿੰਡ ਆ ਆ ਸੰਧਾਰਸੀ ਪਿੰਡ ਆ ਜੀ ਪਟਿਆਲੇ ਜ਼ਿਲ੍ਹੇ ਦਾ ਤੇ ਰਾਜਪ੍ਰੇਤ ਸੀਲ ਦਾ ਤੇ ਆ ਬਾਰਮਜੀਤ ਪਈ ਹੈ ਮਾਤਾ ਤੇ ਇਹ ਬਾਪੂ ਖੜਾ ਕੀ ਨਾਂ ਦੱਸਿਆ ਬਾਪੂ ਨੇ ਬਲਦੇਵ ਸਿੰਘ ਹਰਿਆਣਸੀ ਪ੍ਰੇਮ ਸਿੰਘ ਤੇ ਪ੍ਰੇਮ ਸਿੰਘ ਦਾ ਇੱਕ ਭਰਾ ਬਾਪੂ ਉਹ ਕਿੱਥੇ ਭਰਾ ਜਰਾ ਉਹ ਇੱਧਰ ਹੋ ਜਾ ਹੈ ਇੱਧਰ ਤੇ ਆ ਘਰ ਦੇ ਹਾਲਾਤ ਆ ਜੀ ਮਾਤਾ ਤਾਂ ਗਲੀ ਪਈ ਹੈ ਜੀ ਜਿਵੇਂ ਹੀ ਸਿਰ ਤੇ ਚਾਵਾ ਬੱਜੀਆਂ ਪੈਰ ਉਹਦੇ ਗਲੇ ਪਏ ਆ ਜਿਵੇਂ ਚਾਰੀ ਦੇ ਤੇ ਇੱਧਰ ਬਾਪੂ ਦਾ ਦੂਜਾ ਭਰਾ ਪਿਆ ਵਾ ਆ ਉਹਦਾ ਕਮਰਾ ਵਾ ਤੇ ਇਹ ਤਿੰਨੋ ਜਾਨੀਆਂ ਘਰ ਦੇ ਵਿੱਚ ਬਾਈ ਸਾਸਰੀਕਾਲ ਤੁਹਾਡਾ ਕੀ ਨਾਮ ਬਾਈ ਮਹਿੰਦੀ ਨਜਮੀ ਹੈ ਬਲਵੰਤ ਸਿੰਘ ਪ੍ਰੇਮ ਸਿੰਘ ਦੇ ਭਰਾ ਹੋ ਤੁਸੀਂ ਠੀਕ ਆ ਬਲਵੰਤ ਬਾਈ ਉਧਰ ਕੀ ਹੋਇਆ ਹੋਇਆ ਤੁਹਾਡੀ ਭਾਬੀ ਨੂੰ ਕੀ ਹੋਇਆ ਭਝਾਈ ਨੂੰ ਦੇਖ ਕੇ ਕਿਹੜੇ ਪਿੰਡ ਆ ਉਹਦੇ ਜਿਵੇਂ ਆ ਗਈ ਦੀ ਪੀਰਵਾਚਨ ਮਾਪਾ ਬੇਦੀ ਅਜੇ ਪਿੰਡ ਤੁਹਾਡੇ ਆਪੇ ਹੀ ਆ ਗਈ ਤੁਰੇ ਫਿਰਦੀ ਹਾਂ ਜੀ ਤੁਸੀਂ ਵਿਆਹ ਲਈ ਹਾਂ ਜੀ ਬਿਆ ਕੀਤਾ ਸੀ ਉਦਾਂ ਹੀ ਰੱਖ ਲਈ ਸੀ ਨਾ ਨਾ ਜੀ ਉਦਾਂ ਹੀ ਰੱਖ ਲਈ ਉਦਾਂ ਹੀ ਰੱਖ ਲਈ ਧਮਤਰਾ ਨਾ ਬਾੜ ਦੀਦੀ ਵੀ ਚੱਲ ਨਾ ਗਰੀਬ ਆਦ ਮੈਨਾਂ ਰੋਟੀ ਪੱਤ ਦੀ ਹੋਈ ਐ ਹਾਂ ਤੇ ਪਹਿਲਾਂ ਵਧੀਆ ਕੰਮ ਕਰਦੀ ਸੀ ਸਾਰਾ ਕੁਝ ਰੋਟੀ ਪਾਣੀਆਂ ਬਣਾਇਆ ਕਰਦੀ ਸੀ ਠੀਕ-ਠਾਕ ਕੋਈ ਚੱਕਰ ਨਹੀਂ ਸੀ ਕੋਈ ਚੱਕਰ ਨਹੀਂ ਤਾਂ ਤੇ ਹੁਣ ਤਾਂ ਭਾਈ ਉਹ ਗਲੀ ਪਈਏ ਕੀੜੇ ਪਏ ਪਏ ਉਹਦੇ ਭਾਈ ਹੁਣ ਤਾਂ ਲੈਟਰੀਨਾਂ ਸੱਤੀ ਨਾਲ ਲੱਬੜੀ ਪਈ ਐ ਕੰਪੜੇ ਗਲੇ ਪਏ ਜਟਾਂ ਏਡੀਆਂ ਏਡੀਆਂ ਸਿਰ 'ਚ ਬਣੀਆਂ ਪਈਆਂ ਮਹਾਰਾਜ ਕੀ ਮਰਜ਼ੇ ਐ ਭਾਈ ਜੋ ਮਰਜ਼ੀ ਕਰ ਸਕਦਾ ਕਹਾਂ ਕਹਸਦਾ ਤੁਸੀਂ ਦੇਖੋ ਦੋਨੇ ਭਰਾ ਤੁਰੇ ਫਿਰਦੇ ਆ ਐ ਨਹੀਂ ਵੀ ਇਹ ਕੋਈ ਅਪਾਹਜ ਨੇ ਔਰ ਦੋਨਾਂ ਨੂੰ ਪੂਰੀ ਸੁੱਝੀ ਆ ਸਮਝ ਆ ਤੇ ਜਿਹੜੀ ਲੇਡੀ ਇਹਨਾਂ ਨੂੰ ਰੋਟੀ ਦਿੰਦੀ ਰਹੀ ਆ ਜਿਹੜੀ ਨੇੜੀ ਨੂੰ ਇਹ ਕਹਿੰਦੇ ਆ ਬਾਈ ਹੁਣੀ ਵੀ ਇੱਥੇ ਬਾਹਰ ਫਿਰਦੀ ਸੀ ਤੇ ਅਸੀਂ ਇਹਨੂੰ ਆਪਣੇ ਘਰੇ ਲੈ ਆਏ ਤੇ ਘਰੇ ਲਿਆ ਕੇ ਰੱਖ ਲਿਆ ਤੇ ਰੋਟੀ ਲਾਉਣ ਲੱਗੀ ਸਾਡੀ ਤੇ ਅੱਜ ਉਹ ਨਰਕ ਕੱਟੀ ਜਾਂਦੀ ਐ ਚਲੋ ਬਾਪੂ ਹੁਣੀ ਵੀ ਅਸੀਂ ਇਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦੇ ਇਹ ਤਾਂ ਆਪ ਬਜ਼ੁਰਗ ਹੋਏ ਹੋਇਆ ਪਰ ਹਾਲਾਤ ਦੇਖੋ ਕੀ ਆ ਨਰਕ ਵੱਜਿਆ ਪਿਆ ਘਰ ਦਾ ਆਪ ਵੀ ਕਿਹੜਾ ਬਹੁਤ ਚੰਗੇ ਮਾਹੌਲ ਚ ਰਹਿੰਦੇ ਪਰ ਪ੍ਰੀਮ ਸਿੰਘ ਤਾਂ ਠੀਕ ਆ ਵਧੀਆ ਕੱਪੜੇ ਪਾਏ ਆ ਵਧੀਆ ਆਪਣੀ ਕਰਦਾ ਰੋਟੀ ਪਾਣੀ ਬਣਾਉਂਦੇ ਆ ਦੇਖੋ ਚੁੱਲਾ ਪਤੀਲਾ ਸਭ ਚੱਲਿਆ ਪਿਆ ਪਰ ਇੱਕ ਔਰਤ ਦਾ ਕੀ ਹਾਲਤ ਬਣਾਈ ਹੋਈ ਆ ਘਰ ਦੇ ਵਿੱਚ ਆ ਕੜਾਈਏ ਦੇ ਵਿੱਚ ਇੱਥੇ ਲੈਟਰਨ ਡਿਊਟੀ ਨੇ ਗੰਦ ਮੰਦ ਇੱਥੇ ਹੀ ਆ ਸਭ ਕੁਝ ਆ ਬਿਸਤਰੇ ਤੁਸੀਂ ਦੇਖੋ ਕਿਵੇਂ ਗਲੇ ਪਏ ਆ ਲੈਟਰਨ ਨਾ ਪਰ ਇੱਥੇ ਨਾ ਤਾਂ ਪ੍ਰੀਮ ਸਿੰਘ ਬੜਦਾ ਹੈ ਕਮਰੇ ਚ ਉਧਰ ਪੈਂਦੇ ਨੇ ਦੋਨੇ ਭਰਾ ਐ ਤਾਂ ਤੇ ਨਾ ਕੋਈ ਹੋਰ ਬੜਦਾ ਆ ਕਮਰੇ ਦੀ ਤੁਸੀਂ ਹਾਲਤ ਦੇਖੋ ਕੀ ਆ ਪਤਾ ਨਹੀਂ ਇਹ ਕਿਵੇਂ ਜਿਉਂਦੀ ਪਈ ਆ ਵਿਚਾਰੀ ਤੋ ਆ ਦੇਖ ਬਾਈ ਬਲਵੰਤ ਸਿੰਘ ਆ ਪੈਰ ਦੇਖਦੇ ਸਾਰੇ ਗਲਗੇ ਆ ਦੇ ਕੀੜੇ ਪਏ ਪਏ ਆ ਆ ਕੀੜੀਆਂ ਹੀ ਕੀੜੀਆਂ ਚੜੀਆਂ ਫਿਰਦੀਆਂ ਬਾਈ ਆ ਲੀਣਾ ਕੱਪੜੇ ਸੱਤ ਤਾਂ ਝੱਗੇ ਪਾਏ ਹੋਇਆ ਉਹਦੇ ਸੱਤ ਝੱਗੇ ਕਿੰਨੀ ਗਰਮੀ ਨੇ ਕਿ ਗਈ ਹੁਣ ਮਈ ਜੂਨ ਚ ਬਾਈ ਤੁਸੀਂ ਦੋ ਜਾਨੇ ਫੜ ਕੇ ਨਿਵਾ ਨਹੀਂ ਸਕਦੇ ਕੋਈ ਪਿੰਡ ਦੇ ਨਹੀਂ ਆ ਕੇ 부ੜੀਆਂ ਨਿਵਾ ਸਕਦੀਆਂ ਜੀ ਪਿੰਡ ਦਾ ਸਰਪੰਚ ਜਾਂ ਕੋਈ ਹੋਰ ਚਾਰ ਬੁੜੀਆਂ ਪਿੰਡ ਦੀਆਂ ਲੱਗ ਕੇ ਇੱਕ ਬਜ਼ੁਰਗ ਮਾਂ ਨੂੰ ਨਿਮਾ ਨਹੀਂ ਸਕਦੀਆਂ ਫੜ ਕੇ ਕਿਸੇ ਦੇ ਘਰੇ ਤਾਂ ਜਾਓ ਤੁਸੀਂ ਕਹੋ ਤਾਂ ਸਹੀ ਸਰਪੰਚ ਜੀ ਬੇਨਤੀ ਕਰੀ ਸਰਪੰਚ ਨੂੰ ਤੁਸੀਂ ਜਾ ਕੇ ਸਰਪੰਚ ਤਾਂ ਮੋਨੇ ਕਰਦਾ ਜੀ ਉਹਨਾਂ ਨੂੰ ਕਮਾਲ ਹੋ ਗਈ ਬਾਪੂ ਯਾਰ ਆ ਤਾਂ ਵਿਚਾਰੀ ਦਾ ਨਰਕ ਬੱਜਿਆ ਪਿਆ ਜਮਈ ਬਹੁਤ ਦੁੱਖ ਦੀ ਗੱਲ ਹੈ ਦੇਖੋ ਜੀ ਆ ਜਾਲੇ ਜਾਲੇ ਕਿਵੇਂ ਦੇਖੋ ਇੱਕ ਜਾਨਵਰ ਵੀ ਨਹੀਂ ਆ ਰਹਿੰਦਾ ਜਿਵੇਂ ਮਾਤਾ ਇਹਨਾਂ ਨੇ ਰੱਖੀ ਹੋਈ ਆ ਅੱਜ ਤੱਕ ਕਦੇ ਅਸੀਂ ਇਸ ਗੱਲ ਤੇ ਕਦੇ ਨਰਾਜ ਨਹੀਂ ਹੋਏਗੇ ਪਰ ਸਾਨੂੰ ਇਸ ਮਾਂ ਦੀ ਹਾਲਤ ਨੂੰ ਦੇਖ ਕੇ ਦੇਖੋ ਟੱਟੀ ਵਾਲੇ ਹੱਥੀ ਮੂੰਹ ਚ ਪਾਈ ਜਾਂਦੀ ਐ। ਆ ਟੱਟੀ ਵਾਲੇ ਹੱਥ ਮੂੰਹ ਚ ਪਾਈ ਜਾਂਦੀ ਐ ਵਿਚਾਰੀ ਓਮੀ। ਆਪਣੀ ਲੈਟਰਨ ਖਾਈ ਜਾਂਦੀ ਐ ਆਪਣੀ ਟੱਟੀ ਖਾਈ ਜਾਂਦੀ ਐ ਮਾਂ ਪਈ। ਔਰ ਪਿੰਡ ਪੂਰਾ ਘੁੱਗ ਵੱਸਦਾ ਇੱਥੇ ਚਲੋ ਇਹ ਸਿੱਧਰੇ ਆ ਇਹਨਾਂ ਨੂੰ ਨਹੀਂ ਸੋਝੀ ਮਤਲਬ ਪਿੰਡ ਦੇ ਲੋਕ ਤਾਂ ਹੈਗੇ ਹੀ ਆ ਇੱਥੇ ਜੀ। ਪਿੰਡ ਦੀ ਪੰਚਾਇਤ ਤਾਂ ਹੈਗੀ ਆ ਪਿੰਡ ਦੇ ਵਿੱਚ ਗੁਰਦੁਆਰਾ ਕਮੇਟੀ ਵੀ ਹੈਗੀ ਆ। ਪਿੰਡ ਦੇ ਵਿੱਚ ਹੋਰ ਵੀ ਦੋ ਚਾਰ ਕਮੇਟੀਆਂ ਕਲੱਬਾਂ ਬਣੀਆਂ ਹੁੰਦੀਆਂ ਪਰ ਮਾਂ ਆਪਈਆ ਆ ਦੇਖੋ ਜੀ ਆ ਸਾਰੇ ਕੱਪੜੇ ਆ ਸਾਰੇ ਟੱਟੀ ਨਾਲ ਲੱਬੜੇ ਹੋਏ ਆ ਦੇਖੋ ਆ ਸਾਰੇ ਦੇਖੋ ਆ ਲੈਟਰੀਨਾਂ ਨਾਲ ਲੱਬੜੀਆਂ ਹੋਈਆਂ ਸਲਵਾਰਾਂ ਕਿਵੇਂ ਮਤਲਬ ਲਟਕਦੀਆਂ ਤੇ ਆ ਕੱਪੜੇ ਪਾਇਆਂ ਨੂੰ ਪਤਾ ਹੀ ਨਹੀਂ ਕਿੰਨੇ ਸਾਲ ਬੀਤ ਗਏ ਆ ਨੌ ਕਟਿਆਂ ਨੂੰ ਪਤਾ ਹੀ ਨਹੀਂ ਕਿੰਨੇ ਸਾਲ ਬੀਤ ਗਏ ਆ ਸਿਰ ਪਾਹਿਆਂ ਨੂੰ ਪਤਾ ਹੀ ਨਹੀਂ ਕਿੰਨੇ ਸਾਲ ਬੀਤ ਗਏ ਆ ਮਾਤਾ ਨੇ ਸਿਰ ਦੇ ਥੱਲੇ ਸਹਰਾਣਾ ਨਹੀਂ ਰੱਖਿਆ ਹੋਇਆ ਮਾਤਾ ਪਰਮਜੀਤ ਕੌਰ ਜੀ ਦੇ ਸਿਰ ਦੇ ਥੱਲੇ ਇੱਕ ਜਟਾਵਾਂ ਦਾ ਸਹਰਾਣਾ ਬਣਿਆ ਹੋਇਆ ਆ ਦੇਖੋ ਜਟਾਵਾਂ ਦਾ ਕਿੱਡਾ ਜੂੜਾ ਹੋਊਗਾ ਕਿੱਡੇ-ਕਿੱਡੇ ਕੇਸ ਹੋਣਗੇ ਇਹਦੇ ਤੁਸੀਂ ਦੇਖੋ ਵੀ ਐਡਾ ਵੱਡਾ ਗੁੱਛਾ ਜਟਾਂ ਦਾ ਹੀ ਆ ਤਾਂ ਪੰਜ ਸਾਹਿਬ ਕਿਹੜੇ ਪਿੰਡ ਦੀ ਹੈ ਔਰਤ ਜੀ ਭਾਈ ਜੀ ਅਸੀਂ ਤਾਂ ਮਤਲਬ ਕਈ ਵਾਰ ਜੋ ਜਦ ਹੁਣ ਤਾਂ ਇਸ ਕੀ ਹਾਲਤ ਇਹ ਹੈ ਜਦ ਤਾਈ ਠੀਕ ਵੀ ਦੀ ਜਦ ਵੀ ਕਦੀ ਨੇ ਦੱਸਿਆ ਨਹੀਂ ਬਹੁਤ ਕੋਸ਼ਿਸ਼ ਕਰੀਏ ਸੀ ਵੀ ਮਤਲਬ ਅਸੀਂ ਪਿੱਛੇ ਦੱਸਾਂਗੇ ਜਾਂ ਇਹਨਾਂ ਨੂੰ ਪਛਾਣਾਂਗੇ ਇਹਨੇ ਕਦੀ ਨਹੀਂ ਨੇ ਦੱਸਿਆ ਕਿ ਇਹਨਾਂ ਨੂੰ ਕਿੱਥੇ ਮਿਲੀ ਫਿਰ ਇਹ ਇਹ ਨਾ ਜੀ ਕੋਈ ਬਾਤਲਬਾ ਬਾਈ ਜੀ 20 25 ਸਾਲ ਹੋ ਗਏ ਹੁਣੇ ਜੀ ਹਾਂ ਇਹ ਕੋਈ ਸਾਡੇ ਪਿੰਡ ਕੇ ਵਿੱਚੇ ਹਿਰਦੀ ਮਤਲਬ ਜਦੋਂ ਜਵਾਨ ਹੋਈ ਸੀ ਜੀ ਇਹ ਜਦ ਉਰੇ ਪਿੰਡ ਆਈ ਸੀ ਉਸ ਤੋਂ ਬਾਅਦ ਫਿਰ ਇਹ ਮੇਰਾ ਖਿਆਲ ਪਿੰਡ ਕੇ ਕੁਝ ਸਿਆਣੇ ਬੰਦਿਆਂ ਨੇ ਵੀ ਚਲੋ ਇਹ ਨਾ ਇਸकी ماں ਹੋਏ ਕਰੀਦੀ ਹਾਂ ਹੂੰ ਹੁਣੇ ਮਰੀਏ 2 ਸਾਲ ਹੋਏ ਅ ਤੇ ਇਨਾ ਕਾ ਫਿਰ ਛੱਡਦੀ ਤੀ ਵੀ ਚਲ ਰੋਇਨਾ ਦੀ ਰੋਟੀ ਪਾਣੀ ਕਰੀ ਜਾਗੀ ਵੀ ਇਹ ਦੇਖਭਾਲ ਕਰੀ ਜਾਹੇਂ ਹੂੰ ਬਸ ਉਸ ਤੋਂ ਬਾਅਦ ਜੀ ਫਿਰ ਹੌਲਾ ਹੁਆ ਇਸਕੇ ਨੂੰ ਦਵਾਈ ਦੂਈ ਕਿਸੇ ਨੇ ਨਹੀਂ ਦਵਾਈ ਹੈ ਕਿਉਂਕਿ ਇਹਨੂੰ ਹੈ ਤਾਂ ਦਿਮਾਗੀ ਪ੍ਰੇਸ਼ਾਨੀ ਹੈ ਹੈ ਜੀ ਤਾਂ ਜੀ ਪਤਾ ਹੀ ਹੈ ਤਾਂ ਹੀ ਘਰਵਾਰ ਛੱਡ ਕੇ ਆ ਗਈ ਬਹੁਤ ਬਹੁਤਵਾਰ ਦੇ ਜੋਰ ਲਾਇਆ ਜੀ ਅਸੀਂ ਵੀ ਇਸਕੇ ਘਰ ਕਾ ਪਤਾ ਲੱਗ ਜਾਵੇ ਅਸੀਂ ਗੁਪਤ ਤੌਰ ਪਰ ਪਤਾ ਦੱਸ ਦਿੰਗੇ ਜਾ ਕੇ ਉਹਨਾਂ ਕਾ ਵੀਰ ਥੋੜੀ ਉਹ ਇਤਨਾ ਕ ਸੁਣੇ ਦੇ ਵੀ ਇਸਕੇ ਕੋਈ ਬੱਚੇ ਵੀ ਹੈ ਕੀ ਦੀ ਸਹਿਤ ਮਤਲਬ ਇਹੋ ਜੀ ਗੱਲ ਕਦੀ ਕਰ ਦੇਤੀ ਇਹ ਮੇਰਾ ਖਿਆਲ ਹੈ ਵੀ ਪਤਾ ਨਹੀਂ ਲੱਗਿਆ ਬਾਈ ਜੀ ਪ੍ਰੇਮ ਸਿੰਘ ਜੀ ਤੁਸੀਂ ਇਹਨੂੰ ਨਮਾਇਆ ਕਾਤੋਂ ਨਹੀਂ ਕਦੇ ਫੜ ਕੇ ਕੱਪੜੇ ਲਾ ਕੇ ਬਦਲੇ ਕਾਤੋਂ ਨਹੀਂ ਪਿੰਡ ਦੀਆਂ ਚਾਰ ਔਰਤਾਂ ਨੂੰ ਨਾਲ ਕਾਤੋਂ ਨਹੀਂ ਲਿਆ ਪਿੰਡ ਦੇ ਸਰਪੰਚ ਕੋਲੇ ਹੁਣ ਮੌਜੂਦਾ ਸਰਪੰਚ ਜਾ ਕੇ ਉਹਨੂੰ ਕਹਿੰਦੇ ਵੀ ਭਾਈ ਮੇਰੀ ਮਦਦ ਕਰਾਓ ਨਾਲ ਕਿਹਨੂੰ ਲਾਓ ਮੇਰੀ ਘਰ ਵਾਲੀ ਨੂੰ ਨਮਾਉਣਾ ਵਾ ਜੀ ਲੋਕਾਂ ਨੇ ਘਰੇ ਦਿਹਾੜੀ ਕਰਨ ਜਾਂਦੇ ਹੋ ਲੋਕਾਂ ਦਾ ਸਵਾਰ ਕੇ ਆਉਂਦੇ ਤੁਸੀਂ ਆਪ ਦਾ ਘਰ ਕਾਤੋਂ ਨਹੀਂ ਸਵਾਰਿਆ ਆ ਦੇਖੋ ਕਿਵੇਂ ਜਾਲੇ ਲੱਗੇ ਤੁਹਾਡੀ ਘਰ ਵਾਲੀ ਪਈ ਆ ਇੱਥੇ ਤੁਸੀਂ ਮਾੜਾ ਮੋਟਾ ਚਲੋ ਮੰਜਾ ਹੀ ਝਾੜ ਦਿੰਦਾ ਬੰਦਾ ਚੱਕ ਕੇ ਮੀਆਂ ਤਾਂ ਬਾਈ ਬਾਹਲੀ ਪਈ ਹੁੰਦਾ ਤੇ ਚਾਰ ਪਈ ਤੇ ਜੀ ਤੁਸੀਂ ਦੇਖੋ ਜਿਤਾਵਾ ਬਾਈ ਆ ਸਾਰੇ ਪੈਰ ਬਾਈ ਗਲੇ ਪਿਆ ਕੀੜੀਆਂ ਹੀ ਕੀੜੀਆਂ ਪਰਦੀਆਂ ਦੇਖੋ ਸਰੀਰ ਦੇ ਉੱਤੇ ਚੜੀਆਂ ਹੋਈਆਂ ਮਾਸ ਖਾਈ ਜਾਂਦੀਆਂ ਵੱਡ ਵੱਡ ਕੇ ਬਾਈ ਕੋਟੀ ਕੋਟੀ ਨੇ ਬਾਈ ਸੱਤ ਛੱਗੇ ਪਾਏ ਆ ਇਹਨਾਂ ਤਾਂ ਪਹਿਲੇ ਚਿਰ ਸੱਤ ਕਮੀਜ਼ ਪਾਏ ਹੋਏ ਕੋਈ ਅੰਦਰ ਇਸ ਤਰ੍ਹਾਂ ਕੇ ਮਤਲਬ ਕੋਈ ਸ਼ੌਣ ਕੜ ਕੇ ਬੀੜੀ ਬੂੜੀ ਪਨੇ ਵਾਲੇ ਬੰਦੇ ਉਹ ਪੰਚਾਰਾਮਾ ਕਿਸ ਨੂੰ ਪੈਗ ਲਾਣਾ ਬੈਠਾ ਪਹਿਲੀ ਚਿਰ ਤੋਂ ਹੋਰ ਮਨ ਤਾਂ ਤਾਂ ਕੋਈ ਆਂਦਾ ਨਹੀਂ ਹਾਂ ਜਦੋਂ ਇਹਨਾਂ ਦੀ ਮਾਂ ਜਿਉਂਦੀ ਸੀ ਉਦੋਂ ਵੀ ਇਹੀ ਹਾਲ ਸੀ ਹਾਂ ਬਸ ਇਸਕਾ ਥੋੜਾ ਸੁਧਾਰਤਾ ਜੀ ਉਹ ਮਤਲਬ ਸਿਆਣੀ ਬਹੁਤ ਪਿੰਡ ਦੇ ਵਿੱਚ ਕਾਫੀ ਸਿਆਣੀ ਹੋਊਗਾ ਮਰੀਏ ਜੀ ਉਹ ਇਸ ਮਾਂ ਵਾਸਤੇ ਕੀ ਬੋਲੀਏ ਸ਼ਬਦ ਵੀ ਇਸ ਔਰਤ ਦੇ ਕਰਮ ਦੇਖੋ ਪਤਾ ਨਹੀਂ ਕਿੱਥੇ ਜੰਮੀ ਸੀ ਵਿਚਾਰੀ ਪਲੀਜ਼ ਇਹਨੂੰ ਜੇ ਕੋਈ ਪਛਾਣਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਸਾਡੇ ਨੰਬਰਾਂ ਦੇ ਉੱਪਰ ਸਾਡੇ ਨੰਬਰ 97803 트리플 071 82848 ਤੇ 0071 ਇਹ ਭੈਣ ਦਾ ਚਿਹਰਾ ਧਿਆਨ ਨਾਲ ਦੇਖੋ ਇਸ ਮਾਂ ਦਾ ਚਿਹਰਾ ਧਿਆਨ ਨਾਲ ਦੇਖੋ ਪਰਮਜੀਤ ਕੌਰ ਨਾਂ ਆਪਣੇ ਰੱਖਿਆ ਪਰਮਜੀਤ ਨਾਂ ਕਿ ਪਹਿਲਾਂ ਹੀ ਸਨਾਂ ਇਹਦਾ ਪੰਚ ਪਹਿਲਾਂ ਇਹਨੂੰ ਦੱਸਿਆ ਮੇਰਾ ਪਰਮਜੀਤ ਨਾਮ ਹੈ ਇਹਦਾ ਨਾਮ ਕਰਮਜੀਤ ਕੌਰ ਤੇ ਕਰਮਜੀਤ ਕੌਰ ਦਾ ਚਿਹਰਾ ਪਲੀਜ਼ ਪਛਾਣੋ ਤੁਸੀਂ ਧਿਆਨ ਨਾਲ ਸ਼ਾਇਦ ਇਹਨੂੰ ਕੋਈ ਪਹਿਚਾਣ ਲਵੇ ਪੈਰਾਂ ਤੇ ਲੀਰਾ ਕੱਪੜੇ ਲਵੇਟੇ ਹੋਇਆ ਪਤਾ ਨਹੀਂ ਕਿੰਨੀਆਂ ਸਲਵਾਰਾਂ ਪਾਈਆਂ ਉਹ ਲਾਹ ਦਿੰਦੀ ਸਲਵਾਰ ਗਿੱਟਿਆਂ ਦੇ ਵਿੱਚ ਚਲੇ ਜਾਂਦੀ ਹੈ ਸਲਵਾਰ ਉੱਪਰ ਦੀ ਦੂਜੀ ਸਲਵਾਰ ਪਾ ਲੈਂਦੀ ਆ ਇਹਦੇ ਆਹੀ ਭਾਂਡੇ ਆ ਕਦੇ ਧੋਤੇ ਨਹੀਂਗੇ ਆਹ ਪਾਣੀ ਆ ਤੁਸੀਂ ਦੇਖੋ ਮੱਛਰ ਨਾਲ ਭਰਿਆ ਪਿਆ ਜਿਹੜਾ ਪਿੰਦੀ ਆ ਇਹ ਪਾਣੀ ਦੇਖੋ ਸਾਰਾ ਮੱਛਰ ਹੀ ਮੱਛਰ ਫਿਰਦਾ ਉੱਤੇ ਤੇ ਆਹਾਂ ਗੰਦੇ ਗਲਾਸ ਦੇ ਵਿੱਚ ਚਾਹ ਪਈ ਆ ਜਿਹੜੀ ਕਿ ਜੰਮੀ ਪਈ ਆ ਫੱਟੀ ਹੋਈ ਚਾਹ ਪਤਾ ਨਹੀਂ ਕਿਦਣ ਦੀ ਪਈ ਆ ਆਹ ਗਲਾਸ ਤੁਸੀਂ ਦੇਖੋ ਕਿੰਨਾ ਗੰਦਾ ਵਾ ਜਿਹਦੇ ਵਿੱਚ ਚਾਹ ਪਾਣੀ ਪੀਂਦੀ ਆ ਆਹਾਂ ਥੀਲੀ ਪਈ ਆ ਅਕੌਲੀਆਂ ਪਈਆਂ ਗੰਦ ਨਾਲ ਲਿਪੜੀਆਂ ਹੋਈਆਂ ਤੇ ਆ ਮਾਤਾ ਦੇ ਕੱਪੜੇ ਮਾਤਾ ਦੇ ਹੱਥ ਬੜੀ ਦੁੱਖ ਦੀ ਸ਼ਰਮ ਦੀ ਗੱਲ ਆ ਇਹ ਵੀ ਇਹ ਦੋ ਬੰਦੇ ਘਰ ਚ ਸਾਰੀ ਉਮਰ ਇਹਨਾਂ ਦੀ ਰੋਟੀ ਕਾਉਂਦੀ ਰਹੀ ਇਹ ਅੱਜ ਇਹਦੀ ਆ ਹਾਲਤ ਬਣ ਗਈ ਇਸ ਮਾਂ ਦੀ ਹਾਲਤ ਨੂੰ ਦੇਖਦਿਆਂ ਸਾਡੀ ਹੱਥ ਜੋੜ ਕੇ ਬੇਨਤੀ ਆ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਜੇ ਇਹਨੂੰ ਕੋਈ ਪਛਾਣਦਾ ਬਾ ਤਾਂ ਸਾਡੇ ਨਾਲ ਪੁਲਿਸ ਸੰਪਰਕ ਕਰਿਓ ਵੀ ਇਹ ਕਿਹੜੇ ਗ్రాੰਦ ਦੀ ਆ ਕਿਹੜੀ ਪੰਚਾਇਤ ਕਿਹੜੇ ਪਿੰਡ ਦੀ ਆ ਇਹ ਕਿਹਦੀ ਧੀ ਆ ਇਹ ਕਿਹਦੀ ਭੈਣ ਆ ਇਹ ਕਿਵੇਂ ਕਿਉਂ ਇਹ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਮਿਲਣੇ ਆ ਅੱਜ ਤੋਂ 30 ਸਾਲ ਪਹਿਲਾਂ ਇਸ ਪਿੰਡ ਚ ਆਈ ਸੀ ਇਹ ਇਸ ਪਿੰਡ ਦੇ ਵਿੱਚ ਆ ਕੇ ਇਹਨਾਂ ਦੇ ਪਰਿਵਾਰ ਨੇ ਇਹਨੂੰ ਘਰੇ ਰੱਖ ਲਿਆ ਉਹਦੇ ਰੋਟੀ ਪਾਣੀ ਲਾਉਣ ਨੂੰ ਚਾਰ ਭਰਾ ਸੀ ਇਹ ਤੇ ਇੱਕ ਮਾਂ ਸੀ ਇਹਨਾਂ ਦੀ ਤੇ ਇਹਨੇ ਵਿਚਾਰੀ ਨੇ ਚਾਰਾਂ ਦੀ ਰੋਟੀ ਨਾਲ ਆਪਦੇ ਸੱਸ ਦੀ ਰੋਟੀ ਲਾਹੀ ਤੇ ਪਤਾ ਨਹੀਂ ਕਿੰਨੀ ਕਿਹਨੇ ਵਿਚਾਰੀ ਨੇ ਤਕਲੀਫ ਝੱਲੀ ਜਿਹੜੀ ਅੱਜ ਦੀ ਇਹ ਹਾਲਤ ਬਣ ਗਈ ਹੈ ਅੱਜ ਇਸ ਮਾਂ ਨੂੰ ਲੈਟਰੀਨ ਖਾਂਦਿਆਂ ਇਸ ਮਾਂ ਨੂੰ ਆਪਣਾ ਗੰਦ ਖਾਂਦਿਆਂ ਦੇਖ ਕੇ ਸ਼ਰਮ ਆ ਰਹੀ ਹੈ ਕਮਰਾ ਸਾਰਾ ਲੈਟਰੀਨ ਨਾਲ ਗੰਦ ਨਾਲ ਭਰਿਆ ਪਿਆ ਮੰਜੇ ਦੇ ਥੱਲੇ ਮੰਜੇ ਦੇ ਉੱਪਰ ਪਿੱਛੇ ਅੱਗੇ ਸਾਰੇ ਪਾਸੇ ਗੰਦੀ ਗੰਦ ਪਿਆ ਕੜਾਈਆਂ ਪਿੱਛੇ ਲੈਟਰੀਨ ਨਾਲ ਭਰਿਆ ਪਿਆ ਮੱਠੜੇ ਦੇ ਵਿੱਚ ਮਾਤਾ ਪਤਾ ਨਹੀਂ ਆ ਦੇਖੋ ਮਤਲਬ ਕੀ ਕਹੀਏ ਇਹ ਵੀ ਹੁਣ ਬਾਈ ਹੋਣੇ ਸਿਆਣੇ ਹੋਏ ਹੋਇਆ ਇਹਨਾਂ ਨੂੰ ਸਿਆਣੇ ਬੰਦਿਆਂ ਨੂੰ ਕੀ ਬੋਲੀਏ ਪਰ ਬਹੁਤ ਦੁੱਖ ਆ ਅੱਜ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਨੂੰ ਦੇਖਣ ਨੂੰ ਮਿਲਦੀਆਂ ਕਰਮਜੀਤ ਕੌਰ ਨਾਮ ਆ ਤਾਂ ਪਲੀਜ਼ ਪਛਾਣਿਓ ਵੀ ਸ਼ੇਅਰ ਵੀ ਕਰਿਓ ਜੇ ਨਹੀਂ ਪਛਾਣਦੇ ਤਾਂ ਸਾਡੇ ਨੰਬਰਾਂ ਤੇ ਸੰਪਰਕ ਵੀ ਕਰਿਓ ਰੈਗੂ ਜੀ ਦਾ ਖਾਲਸਾ ਰੈਗੂ